ਸੋ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਲੱਗੇ ਹਾਂ ਜਿਹੜੀ ਸਿਆਲਾਂ 'ਚ ਸਭ ਤੋਂ ਸਿਆਲਾਂ ਦੀ ਰਾਣੀ ਕਹਿ ਸਕਦੇ ਆਪਾਂ, ਪੰਜੀਰੀ। ਇਹਦੇ ਵਿੱਚ ਅੱਜ ਆਪਾਂ ਬਹੁਤ ਸਾਰੀਆਂ ਦਵਾਈਆਂ ਪਾਵਾਂਗੇ ਜਿਨ੍ਹਾਂ ਨੂੰ ਖਾ ਕੇ ਮਤਲਬ ਢੂਹੀ ਵਗੈਰਾ ਨਹੀਂ ਦੁਖਦੀ ਹੈ ਨਾ। ਇਹ ਸਾਰਾ ਸਮਾਨ ਆ ਜਿਹੜਾ ਜੀ, ਇਹ ਦੋ ਕਿਲੋ ਦੇਸੀ ਘਿਓ ਦਾ ਪੂਰਾ, ਤੇ ਜਿਹੜੀਆਂ ਦਵਾਈਆਂ ਨੇਗੀਆਂ। ਇਹ ਆਹ ਸਮਾਨ ਆਪਾਂ ਪੰਜੀਰੀ ਵਾਸਤੇ ਲੈਤਾ, ਇਸ ਨੂੰ ਦੱਸਦੇ ਹਾਂ ਆਪਾਂ ਕੀ ਕੁਛ ਹੈਗਾ। ਭਖੜਾ ਸੌ ਗ੍ਰਾਮ ਹੈ, ਅਲਸੀ ਸੌ ਗ੍ਰਾਮ, ਹਾਲੋ ਸੌ ਗ੍ਰਾਮ, ਪਿੱਪਲ ਲੱਖ ਸੌ ਗ੍ਰਾਮ, ਸਫੈਦ ਮੂਸਲੀ ਸੌ ਗ੍ਰਾਮ ਹੈ ਅਤੇ ਕਾਠ ਸੁਪਾਰੀ ਸੌ ਗ੍ਰਾਮ ਹੈ, ਇਹ 'ਚ ਪਾਠਾ ਵੀ ਸੌ ਗ੍ਰਾਮ ਹੈ ਅਤੇ ਕਾਲਾ ਲੂਣ ਪੰਜਾਹ ਗ੍ਰਾਮ ਹੈਗਾ, ਕਾਲੀ ਮਿਰਚ ਪੰਜਾਹ ਗ੍ਰਾਮ ਹੈ, ਸੌਂਫ ਸੌ ਗ੍ਰਾਮ ਹੈਗੀ, ਇਹ 'ਚ ਜਵੈਣ ਵੀ ਸੌ ਗ੍ਰਾਮ ਹੈ, ਪਿਸਤਾ ਵੀ ਸੌ ਗ੍ਰਾਮ ਲੈਣਾ ਅਤੇ ਖਸਖਸ ਵੀ ਆਪਾਂ ਢਾਈ ਸੌ ਗ੍ਰਾਮ, ਮਗਜ਼ ਢਾਈ ਸੌ ਗ੍ਰਾਮ ਅਤੇ ਕਾਜੂ ਢਾਈ ਸੌ ਗ੍ਰਾਮ, ਬਦਾਮ ਵੀ ਢਾਈ ਸੌ ਗ੍ਰਾਮ, ਅੰਬ ਹਲਦੀ ਸੌ ਗ੍ਰਾਮ ਲੈਣੀ ਹੈ ਇਹ 'ਚ ਆਪਾਂ, ਅਤੇ ਫੁੱਲ ਸੁਪਾਰੀ ਜਿਹੜੀ ਉਹ ਸੌ ਗ੍ਰਾਮ ਹੈ ਅਤੇ ਖੰਡ ਜਿਹੜੀ ਆ ਉਹ ਇੱਕ ਕਿੱਲੋ ਲੈਣੀ ਆ ਆਪਾਂ। ਅਤੇ ਇਹ ਸਮਾਨ ਸਾਰਾ ਆਪਾਂ ਇਕੱਠਾ ਕਰਕੇ ਪਹਿਲਾਂ ਪੀਸ ਲੈਣਾ ਆਪਾਂ, ਅਤੇ ਆਪਾਂ ਇਹਨੂੰ ਸਮਾਨ ਨੂੰ ਪਹਿਲਾਂ ਪੀਸਾਂਗੇ। ਪੰਜੀਰੀ ਬਣਾਉਣ ਵਾਸਤੇ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਘਿਓ, ਕਿੱਲੋ ਘਿਓ ਲੈਣਾ, ਜਿੰਨੀ ਕੁ ਆਪਾਂ ਲਾਉਣੀ ਹੈ ਕਿੱਲੋ ਦੇ ਹਿਸਾਬ ਨਾਲ ਤਾਂ ਪਹਿਲਾਂ ਕਿੱਲੋ ਘਿਓ ਅਤੇ ਕਿੱਲੋ ਹੀ ਆਪਾਂ ਨੂੰ ਆਟਾ ਚਾਹੀਦਾ। ਅਤੇ ਇਹਦੇ ਲਈ ਖੰਡ, ਦੇਸੀ ਖੰਡ ਜਿਹੜੀ ਉਹ ਅੱਧਾ ਕਿੱਲੋ। ਇਹਨੂੰ ਆਪਾਂ ਛਾਣ ਲੈਣਾ ਆਟੇ ਨੂੰ ਅਤੇ ਖੰਡ ਨੂੰ। ਲਓ ਜੀ, ਘਿਓ ਆਪਣਾ ਗਰਮ ਹੋ ਰਿਹਾ। ਇਹ ਤੁਸੀਂ ਜੇ ਕਿੱਲੋ ਘਿਓ ਦੀ ਬਣਾਉਣੀ ਆ ਤਾਂ ਤੁਹਾਨੂੰ ਆਟਾ ਕਿੱਲੋ ਹੀ ਚਾਹੀਦਾ ਅਤੇ ਅੱਧਾ ਕਿੱਲੋ ਖੰਡ, ਅਤੇ ਜੇ ਆਪਾਂ ਦੋ ਕਿੱਲੋ ਘਿਓ ਦੀ ਕਰਨੀ ਆ ਤਾਂ ਫਿਰ ਦੋ ਆਟਾ ਵੀ ਦੋ ਕਿੱਲੋ ਹੋ ਜਾਊਗਾ ਅਤੇ ਖੰਡ ਜਿਹੜੀ ਉਹ ਕਿੱਲੋ ਹੋ ਜਾਊਗੀ, ਮਤਲਬ ਦੁੱਗਣਾ ਹੋ ਜਾਊਗਾ ਸਮਾਨ। ਲਓ ਜੀ, ਘਿਓ ਆਪਣਾ ਹੋ ਗਿਆ ਗਰਮ। ਹੁਣ ਇਹਦੇ 'ਚ ਆਪਾਂ ਆਟਾ ਪਾਵਾਂਗੇ,
ਪਾ ਦੇ
ਥੋੜ੍ਹਾ ਥੋੜ੍ਹਾ ਕਰਕੇ ਪਾਉਣਾ, ਨਾਲ ਹੁੰਦੇ ਨੂੰ ਹਿਲਾਉਂਦੇ ਰਹੋ ਤਾਂ ਕਿ ਗੰਢਾਂ ਨਾ ਬਣਨ।
ਪਾ ਦੇ ਪਾ ਦੇ ਪਾ ਦੇ। ਠੀਕ ਲੱਗਦਾ ਅੱਖਾਂ ਨੂੰ ਐਨਕ
ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ। ਇਹ ਪਹਿਲਾਂ ਆਪਣਾ ਕੜਾਹ ਹੀ ਬਣਦਾ, ਜਦੋਂ ਕੜਾਹ ਬਣਾਉਂਦੇ ਆ ਘਰਾਂ 'ਚ। ਇਹਨੂੰ ਹਲਕੇ ਲਾਲ ਹੋਣ ਤੱਕ ਭੁੰਨਣਾ ਵੀ ਹੈ,
ਹਾਂ।
ਰੈੱਡ ਜਿਹੇ ਕਲਰ ਦਾ ਹੋ ਜਾਊਗਾ ਇਹ, ਹਾਲੇ ਤਾਂ ਕਰੀਮ ਟੋਨ 'ਚ ਹੀ ਹੈ।
ਇਹਨੂੰ ਤੁਸੀਂ ਲਗਾਤਾਰ ਇਹਨੂੰ ਤੁਸੀਂ ਲਗਾਤਾਰ ਹਿਲਾਉਂਦੇ ਰਹਿਣਾ ਤਾਂ ਜੋ ਥੱਲੇ ਨਾ ਲੱਗੇ। ਆਸੇ ਪਾਸਿਆਂ ਤੋਂ ਲਾਹ ਲਓ ਇੱਦਾਂ, ਜਿੰਨਾ ਚਿਰ ਇਹ ਡਾਰਕ ਬਰਾਊਨ ਨਹੀਂ ਹੋ ਜਾਂਦਾ ਉਨਾ ਟਾਈਮ ਹਿਲਾਉਂਦੇ ਰਹੋ ਇਹਨੂੰ।
ਮੱਠੀ ਮੱਠੀ ਅੱਗ ਤੇ।
ਹੂੰ ਅੱਗ ਮੱਠੀ ਹੀ ਰੱਖੋ। ਦੇਖੋ, ਇਹਦਾ ਰੰਗ ਕੜਾਹ ਵਰਗਾ ਹੋ ਜਾਊਗਾ ਇੱਦਾਂ।
ਜੇ ਕੱਚਾ ਰਹਿ ਜੇ ਫਿਰ ਉਹ ਕੱਚੀ ਜੀ ਤਾਂ ਖਾਧੀ ਨਹੀਂ ਜਾਂਦੀ ਹੈਗੀ।
ਹੂੰ
ਮਾੜੀ ਜਿਹੀ ਰੜੀ ਤਾਂ ਕੋਈ ਗੱਲ ਨਹੀਂ ਗੀ। ਬਸ ਹੁਣ ਬਣਿਆ ਹੀ ਪਿਆ ਇਹ ਤਾਂ।
ਲਓ ਜੀ, ਹੁਣ ਇਹਦੇ ਵਿੱਚ ਆਪਾਂ ਜਿਹੜੀਆਂ ਆਪਣੀਆਂ ਦਵਾਈਆਂ ਸੀ ਉਹ ਐਡ ਕਰਾਂਗੇ। ਹੁਣ ਇਹਨੂੰ ਆਪਾਂ ਥੱਲੇ ਲਾਹ ਲਵਾਂਗੇ।
ਇੱਧਰ ਨੂੰ ਲਾ ਲਾ। ਇੱਧਰ ਹੋ ਜਾ।
ਬਸ ਇੱਥੇ ਲਾ। ਜੋ ਸਮਾਨ ਤੁਹਾਨੂੰ ਆਪਾਂ ਸਭ ਤੋਂ ਪਹਿਲਾਂ ਵੀਡੀਓ 'ਚ ਦਿਖਾਇਆ ਸੀ ਉਹ ਆਪਾਂ ਰਗੜ ਲਿਆ, ਰਗੜ ਕੇ ਉਹਨੂੰ ਗ੍ਰਾਈਂਡ ਕਰਕੇ ਆਪਾਂ ਇੱਕ ਪਰਾਂਤ ਵਿੱਚ ਇਕੱਠਾ ਕਰ ਲਿਆ ਸਾਰਾ। ਹੁਣ ਆਪਾਂ ਇਸ ਇਸ ਘਿਓ ਵਿੱਚ ਆਪਾਂ ਇਹਨੂੰ ਐਡ ਕਰਾਂਗੇ।
ਆਟੇ ਭੁੰਨੇ ਚ।
ਹੂੰ ਭੁੰਨੇ ਹੋਏ ਆਟੇ ਵਿੱਚ ਐਡ ਕਰਾਂਗੇ। ਇੱਦਾਂ ਥੋੜ੍ਹਾ ਥੋੜ੍ਹਾ ਕਰਕੇ ਨਾਲ ਨਾਲ ਰਲਾਉਂਦੇ ਰਹਿਣਾ।
ਥੱਲੇ ਨਹੀਂ ਹੈਗਾ ਸਮਾਨ ਕੋਈ। ਮੈਂ ਦੇਖੇ ਹੁਣ ਸੀਗਾ ਹਰਾ। ਹੁਣ ਇੱਕ ਵਾਢਾ ਲਾ ਲਾ।
ਖੜ੍ਹ ਜਾ ਮਾੜਾ, ਮੈਨੂੰ ਐਂ ਸੁੱਕਾ ਸੁੱਕਾ ਜਿਹਾ ਸਾਰਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਦੇਸੀ ਖੰਡ ਪਾਵਾਂਗੇ।
ਹੱਥ ਬਣੀ ਚੀਜ਼ ਰਲਾ ਹੁਣ ਇਹਨੂੰ ਕਰਾ ਚੰਗੀ ਤਰ੍ਹਾਂ।
ਲਓ ਜੀ, ਆਪਣੀ ਪੰਜੀਰੀ ਬਣ ਕੇ ਤਿਆਰ ਹੈ। ਤੁਸੀਂ ਇਸ ਤਰ੍ਹਾਂ ਘਰੇ ਪੰਜੀਰੀ ਬਣਾ ਸਕਦੇ ਹੋ। ਲਓ ਜੀ, ਆਪਣੀ ਪੰਜੀਰੀ ਤਿਆਰ ਆ ਬਣ ਕੇ। ਲਓ ਜੀ, ਆਪਣੀ ਪੰਜੀਰੀ ਬਣ ਕੇ ਤਿਆਰ ਹੈ। ਤੇ ਹੋਰ ਇੱਦਾਂ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ ਜੀ।